Obrigada. Vecto... ਮੇਰਾ ਨਾਮ ਸੁਜੀਤ ਸਿੰਘ ਹੈ ਤੇਰੇ ਮਾਤਾ ਜੀ ਤਸੀਹੇ ਟਰ ਦੇ ਸਰਪੰਚ ਸੀਗੇ ਅਸੀਂ 25 ਮੈਂਬਰੀ ਦੀ ਇੱਕ ਕਮੇਟੀ ਬਣੀ ਹੈ ਜਿੰਨਾ ਚਿਰ ਪੰਜ ਸੱਤ ਬੰਦੇ ਆਗੂ ਵਣ ਕੇ ਕੰਮ ਕਰ ਰਹੇ ਆ ਇਸ ਘਰ ਲਈ ਅੱਜ ਜਿਹੜੇ ਤੁਹਾਡੇ ਆਗੂ ਪੁਲਿਸ ਨੇ ਚੱਕੇ ਵੀ ਆ ਜੀ ਕੋਈ ਟੈਸਟ ਲੋ ਬਹੁਤ ਬੰਦੇ ਚੱਕੇ ਗਿਆ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਰੇ ਜਿਹੜੀ ਅਸੀਂ ਆਪ ਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਇਹ ਕਾਠੇ ਯਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਉਹਨਾਂ ਦੇ ਬਾਰੇ ਪਤਾ ਕੁਝ ਨਹੀਂ ਹਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਗਏ ਪੁਲਿਸ ਨਾਲ ਗੱਲ ਕੀਤੀ ਸਾਡੇ ਬੰਦੇੜੇ ਕਹਿੰਦੇ ਕਿੱਥੇ ਸਾਨੂੰ ਦੱਸ ਨਹੀਂ ਰਹੇ ਜੀ ਕੋਸਟ ਬੱਸ ਦਸੀਂ ਦੇਖ ਹੀ ਰਹੇ ਹਾਂ ਪੂਰਾ ਸੋਨੀ ਚ ਬਦਲਿਆ ਫਿਰਦਾ ਪਿੰਡ ਤੇ ਅੰਦਾਜ਼ਾ ਹੈ ਕਿਨੇ ਬੰਦੇ ਚੱਕੇ ਗਏ ਸਾਡੇ 15 ਬੰਦੇ ਦੇ ਲਗਭਗ ਚੱਕੇ ਗਏ ਜੀ 15 ਜਾਂ 17 ਬੰਦੇ ਲਗਭਗ ਉਹਦੇ ਚੋਂ 5-4 ਲੇਡੀਜ਼ ਵੀ ਆ ਕਿੰਨੇ ਵਜੇ ਪੁਲਿਸ ਨੇ ਆ ਕੇ ਲਿਆ ਪੰਡੂ ਸਾਨੂੰ ਲਗਭਗ 4:00 ਵਜੇ ਜੀ ਪੌਣੇ 5 ਪੌਣੇ 5 4.5 ਵਜੇ ਸਾਡੇ ਪਿੰਡ ਤੇ ਪੂਰੀ ਹਫੜਾ ਤਫੜੀ ਮੱਚ ਗਈ ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ ਟੱਕਾ ਮੁਕੀ ਦਿੱਤੀ ਆ ਪੂਰਾ ਯਾਨੀ ਟੱਕਾ ਗਈ ਤਾਂ ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ ਸਾਤਵੇਂ ਹੀ ਬੈਠੇ ਆ ਅਸੀਂ ਆਪਦੀ ਜਗ੍ਹਾ ਤੇ ਬੈਠੇ ਸਾਡਾ ਸਾਰਾ ਸੈੱਡ ਇਹਨਾਂ ਨੇ ਢਾਤਾ ਸਾਡੇ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰੋਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ ਸਾਰਾ ਢਾਤਾ ਇਹਨਾਂ ਨੇ ਅੱਗੇ ਤੇ ਰਣੀ ਕੋਈ ਕੀ ਐ ਅੱਗੇ ਤੇ ਕੋਈ ਗੱਲ ਨਹੀਂ ਜੇ ਇਹਨਾਂ ਨੇ ਢਾਤਾ ਸਾਡਾ ਨਗਰ ਸਾਰਾ ਇਕੱਠਾ ਵਾ ਅਸੀਂ ਜੋ ਵੀ ਆ ਅੱਗੇ ਫੈਸਲਾ ਜੇ ਵੀ ਸਾਡੇ ਨਗਰ ਦੀ ਸਹਿਮਤੀ ਹੋ ਗਈ ਸੀ ਚੱਲਣ ਨਹੀਂ ਦੇਣੀ ਜੇ ਜਿੰਨਾ ਮਰਜ਼ੀ ਦੋਲਣ ਤੇ ਸਾਡੇ ਸਾਰੇ ਮੈਨੂੰ ਅਰੈਸਟ ਕਰ ਲੈਣ ਕਿ ਇਹ ਇਹ ਤਾਂ ਹੈ ਨਹੀਂਗਾ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚੱਕ ਕੇ ਸਿਰ ਦੇਣੀਆਂ ਫੈਕਟਰੀ ਬਣਨੀ ਆ ਬੜਾ ਟਾਈਮ ਲੱਗ ਜਾਣਾ ਪਰ ਅਸੀਂ ਜਿੱਥੇ ਤੱਕ ਮਰਜ਼ੀ ਸਾਨੂੰ ਚਾਹੀਏ ਜਿੱਲਾ ਵੀ ਘਟਣੀ ਆ ਬਾਈ ਨੂੰ ਕੋਸ ਕਰਨਾ ਪਵੇ ਅਸੀਂ ਫੈਕਟਰੀ ਚੱਲਣ ਨਹੀਂ ਦੇਣੀ ਸਾਡਾ ਇਹ ਪੂਰਾ ਸਾਡਾ ਟੋਟਲ 35-40 ਲੱਖ ਰੁਪਏ ਆਉਣ ਤਾਂ ਖਰਚਾ ਗਿਆ ਜਿਹੜਾ ਸਾਡਾ ਨੁਕਸਾਨ 10 ਲੱਖ ਦਾ ਅੱਜ ਨੁਕਸਾਨ ਕਰਤਾ ਜਿਹੜਾ ਸਾਡਾ ਉਹ ਸੈੱਟ ਸੂਟ ਪਾਈ ਕਿਚਨ-ਕਿਚਨ ਸਾਰਾ ਕੁਝ ਬਣਾਇਆ ਸੀ ਸਾਡਾ ਆਪ ਦੇ ਥਾਂ ਤੇ ਪਾਈ ਉਹ ਸਾਰਾ ਪੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ ਜੀ ਕੀ ਨਾਮ ਹੈ ਜੀ ਮੇਰਾ ਨਾਮ ਸੁਖਦਿਲ ਕੋਹਰਾ ਇਹ ਜਿਹੜੀ ਫੈਕਟਰੀ ਆ ਸਾਡੇ ਬਿਲਕੁਲ ਰਿਹੈ ਸ਼ਿਖੇਤਰ ਦੇ ਕੋਲ ਲੱਗ ਰਹੀ ਆ ਵੈਸੇ ਤਾਂ ਕਹਿੰਦੇ ਆ ਵੀ ਇਹੇ ਨੇੜੇ ਨਹੀਂ ਲੱਗ ਨਹੀਂ ਸਕਦੀ ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ ਉਹਦੇ ਨੇੜੇ ਸਾਡੇ 35 ਤੋਂ 40 ਘਰ ਆਉਂਦੇ ਆ ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇ ਫੁਆਰੀ ਨਾ ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ ਇਹ ਗੰਦੀ ਫੈਕਟਰੀ ਨਹੀਂ ਚਾਹੀਦੀ ਸਾਡੇ ਤੇ ਅੱਜ ਲਾਠੀ ਚਾਰਜ ਹੋਇਆ ਸਾਡੇ ਜਿਹੜੇ ਕਮੇਟੀ ਮੈਂਬਰ ਆ ਘਰਾਂ ਤੋਂ ਚੱਕੇ ਗਏ ਆ ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ ਸਾਾਨੂੰ ਆਉਂਦੀ ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ ਮਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ ਵਿੱਚ ਗੱਲ ਕੀਤੀ ਆ ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ ਤਾਨੂੰ ਕੋਈ ਡਰ ਨਹੀਂ ਹੈਗਾ ਪਰ ਅਸੀਂ ਫੈਕਟਰੀ ਨਹੀਂ ਲੱਗਣਾਂਗੇ ਜਦੋਂ ਭੰਜੇ ਫੈਕਟਰੀ ਇੱਥੇ ਲੱਗਣ ਲਈ ਜ਼ਮੀਨ-ਜਮੂਨ ਲਈ ਸੀ ਉਦੋਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਇਸ ਬਾਰੇ ਨਹੀਂ ਉਦੋਂ ਉਹਨਾਂ ਨੇ ਕਿਹਾ ਸੀ ਮੱਕੀ ਦਾ ਅਚਾਰ ਪਾਇਆ ਚੱਲੋ bizness ਕਿਹਾ ਗਿਆ ਸੀਗਾ ਪਰ ਇਹ ਨਹੀਂ ਦੱਸਿਆ ਗਿਆ ਕਿ bizness ਕਰਨਾ ਕੀ ਹੈ ਕਿਸੇ ਨੂੰ ਕੋਈ ਪਤਾ ਨਹੀਂ ਸੀ ਮੇਰੇ ਪਿੰਡਲ ਦੇ ਇੱਕ ਵੀ ਫੈਕਟਰੀ ਨਹੀਂ ਲੱਗਦੀ ਦੀ ਆ ਨਹੀਂ ਫੈਕਟਰੀ ਕਿਸੇ ਹੱਦ ਤੱਕ ਨਹੀਂ ਅਸੀਂ ਲੱਗਣ ਦੇਣੀਗੀ ਜੇ ਫੈਕਟਰੀ ਲੱਗੂ ਸਾਡੀਆਂ ਲਾਸ਼ਾਂ ਵਿਛਣਗੀਆਂ ਫੇਰ ਫੈਕਟਰੀ ਲੱਗੂਗੀ ਨਹੀਂ ਫੈਕਟਰੀ ਨਹੀਂ ਲੱਗ ਜਿਵੇਂ ਅੱਜ ਸ਼ੈੱਡ ਸ਼ੂਟ ਪੁਲਿਸ ਨੇ ਢਾਹ ਤੇ ਤੁਸੀਂ ਦੱਸਿਆ ਕਿ ਜੀ ਜੇ ਹੁਣ ਦੁਬਾਰਾ ਇੱਕ ਧਰਨਾ ਖਤਮ ਕਰਨਗੇ ਕੀ ਕਰੋਗੇ ਪਿੰਡ ਵਾਲੇ ਕੋਈ ਗੱਲ ਨਹੀਂ ਅਸੀਂ ਫੈਕਟਰੀ ਉੱਥੇ ਫੈਕਟਰੀ ਦੇ ਮੂਹਰੇ ਜਿਹੜੀ ਜ਼ਮੀਨ ਪਈ ਆ ਉੱਥੇ ਅਸੀਂ ਦੁਬਾਰਾ ਧਰਨਾ ਲਾਵਾਂਗੇ ਸ਼ੈੱਡ ਵੀ ਨਵਾਂ ਪਾਵਾਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਾਰਾ ਪਿੰਡ ਸਾਡੇ ਨਾਲ ਆ ਸਾਰੇ ਪਿੰਡ ਦਾ ਇਕਤਾ ਠੀਕ ਹੈ ਠੀਕ ਜੀ ਦੇਖ ਹੀ ਰਹੇ ਹਾਂ 3 April ਤੱਕ ਸ਼ਾਂਤ ਨੇ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ ਕੋਸ਼ਿਸ਼ੇ ਛੱਡੇ ਬਹੁਤ ਵੱਡਾ ਐਕਸ਼ਨ ਕੀਤਾ ਵਾ ਪਰ ਜੀ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ ਪਰ ਅੱਜ ਇਹਨਾਂ ਨੇ ਸਾਨੂੰ 4 ਵਜੇ 4:30 ਵਜੇ ਦੇ ਮੇੜ ਤੇੜੋਂ ਇਹਨਾਂ ਨੇ ਮਰ ਸਾਡਾ ਪਿੰਡ ਪੂਰੇ ਸੋਨੇ 'ਚ ਤਬਦੀਲ ਕਰਤਾ ਸਾਡੇ ਮੇਲ ਆਗੂ ਇਹਨਾਂ ਨੇ ਚੱਕ ਲਏ ਸਾਡੇ ਪਿੰਡ ਦੇ 15-20 ਬਜ਼ੁਰਗ ਤੇ ਬੀਬੀਆਂ ਇਹਨਾਂ ਨਾਲ ਮਤਲਬ ਨੌਜਵਾਨ ਉਹਨੇ ਚੱਕ ਕੇ ਥਾਲੇ ਦੇ ਵਿੱਚ ਲੈ ਚੁੱਕੇ ਆ ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ ਪਰਤੇ ਪਾਏ ਜਾਂ ਨਹੀਂ ਪਾਏ 2-3 ਗੱਲ ਉਹ ਵੀ ਬਹੁਤ ਕਢਾਣੀ ਹਰਕਤ ਸਾਜਣਾ ਕੀਤੀ ਗਈ ਆ ਕਿਉਂਕਿ ਅਸੀਂ ਸਾਧਵੇਂ ਤਰੀਕੇ ਨਾਲ ਬੈਠੇ ਆ ਸਾਡੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਉੱਥੇ ਲੌਕਮੈਂਟ ਕਰਦੇ ਵਾਦੇ ਦੀਆਂ ਲੀਡਾਂ ਪੱਟੀਆਂ ਗੁਰੂ ਮਹਾਰਾਜ ਦੀ ਬੇਅਰਵੀ ਕੀਤੀ ਗਈ ਆ ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਜਿਦਾਂ ਸਾਡੇ ਖਾੜੇ ਪੰਡਾਂ ਜਨੇ ਹੋਵੇ ਅੱਜ ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਹੌਲੇ ਸਮੇਂ ਚ ਆਪਾਂ ਨੂੰ ਸਾਹ ਲਾਣ ਲਈ ਕੋਈ ਵੀ ਮੋਦਲ ਤਰੀਕੇ ਨਾਲ ਆਪਾਂ ਨਹੀਂ ਜੀ ਸਕਦੇ ਕੋਈ ਫੈਕਟਰੀ ਦੇ ਵਿਰੋਧ ਤੁਸੀਂ ਕਿਉਂ ਕਰ ਰਹੇ ਹੋ ਕੀ ਕਾਰਨ ਹੈ ਕਿ ਕਿਉਂ ਨਹੀਂ ਲੱਗੰਦੇ ਨਹੀਂ ਫੈਕਟਰੀ ਇਹ ਬਿਲਕੁਲ ਜੀ ਗ੍ਰੀਨ ਜ਼ੋਨ ਤੋਂ ਦੂਰ ਨਹੀਂ ਹੈ ਵੀ ਨੇੜੇ ਆ ਕਿਉਂਕਿ ਇਹਦੇ ਵਿੱਚ ਸਾਡੇ 300 ਮੀਟਰ ਦੇ ਘਾਰੇ ਦੇ ਵਿੱਚ ਤਕਰੀਬਨ 40 45 ਘਰ ਆਉਂਦੇ ਆ ਇਸ ਕਰਕੇ ਵੀ ਲੱਗਣੀ ਨਹੀਂ ਚਾਹੁੰਦੇ ਕਿਉਂਕਿ ਇਹਦੇ ਨਾਲ ਜਿਵੇਂ ਅਸੀਂ ਪੀਜੂ ਦੀ ਮੀਟਿੰਗ ਦੇ ਵਿੱਚ ਸੌਫਟ ਕਰ ਚੁੱਕੇ ਆ ਇਹ ਇਹ ਆਲ ਵਾਲੇ ਸਮੇਂ 'ਚ ਨੌਣੇ ਦਸਾਂ ਸੌਨਾਂ ਨੂੰ ਇਹ ਕੈਂਸਰ ਦਾ આરોਪ ਧਾਰੂਗੀ ਤੇ ਇਸ ਕਰਕੇ ਅਸੀਂ ਮਤਲਬ ਇਹ ਨਹੀਂ ਲੱਗਣੇ ਸੌ ਵਿਧਾਰੀਆਂ ਨੇ ਜਾਂ ਲੀਡਰ ਨੇ ਇਕੱਲਾ ਦੱਸਿਆ ਨਹੀਂ ਕਿ ਅੱਜ ਤੱਕ ਕਰ ਰਹੇ ਆ ਸਾਡੀ ਹਾਈ ਕੋਰਟ ਦੇ ਵਿੱਚ 30 ਤਰੀਕਾ ਸਾਡੀ ਉੱਥੇ ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਇਹਨੂੰ ਚਲਾਓ ਜਾਂ ਨਾ ਚਲਾਓ ਇਹ ਸਿਰਫ ਭਗਵਾਨ ਕਮਾਨ ਸਰਕਾਰ ਦੇ ਪੈਰੋ ਹੀ ਸਾਡੇ ਮਤਲਬ ਉੱਤੇ ਟਿਕਿਆ ਵਾ ਇਹ ਬਹੁਤ ਗੰਦੀ ਸਰਕਾਰ ਹੈ ਉਹਨੇ ਉਹਨਾਂ ਦੇ ਸਹਾਰੇ ਵਿੱਚ ਪੰਜਾਬ ਨੂੰ ਬੁਰੀ ਤਰ੍ਹਾਂ ਮਤਲਬ ਦੇਖੇਵਾਂ ਦੀ ਕੋਸ਼ਿਸ਼ ਕਰ ਰਹੀ ਆ ਤਾਂ ਕਿ ਗੰਦੀਆਂ ਫੈਕਟਰੀਆਂ 40-45 ਫੈਕਟਰੀਆਂ ਲਾਊਗੀ ਜਿਹਦੇ ਵਿੱਚ ਮਤਲਬ ਧੋਤੜੀ ਤੇ ਵੀ ਉਹਨਾਂ ਨੇ ਪਹਿਲਾਂ ਐਕਟ ਕੀਤਾ ਸੀ ਉਹਨਾਂ ਦੇ ਦੁਆਰਾ ਧਰਨਾ ਉੱਤੇ ਲਾਪਾ ਇਸੇ ਤਰ੍ਹਾਂ ਕੋਈ ਕੋਦਰ ਸੜਕ ਦੇ ਉੱਤੇ ਬੈਠੇ ਆਪਣੀ ਸਾਥ ਲਈ ਤਰੂਫੇ ਦੇ ਵਿੱਚ ਬੈਠੇ ਆ ਆਰਦੀ ਜ਼ਮੀਨ ਦੇ ਵਿੱਚ ਬੈਠੇ ਆ 300 ਮੀਟਰ ਦੇ ਦਾਰੇ ਦੇ ਵਿੱਚ ਸੀ ਕੋਈ ਆਇਆਕ ਕੋਈ ਹੋਣ ਵਾਲੀ ਅੱਜ ਇਹ ਸਾਰਾ ਤਰਨਾ ਚੱਕਿਆ ਜਾਊਗਾ ਫਿਰ ਅੱਗੋਂ ਕੀ ਹੋਊਗਾ ਗੱਲ ਕਹਿ ਦਈਏ ਕਰ ਲੈ ਪਹਿਲੀ ਗੱਲ ਦਾ ਚੱਕਿਆ ਹੀ ਗਿਆ ਅੱਗੋਂ ਵੀ ਖਾੜੇ ਖੇਡ ਦਾ ਬਹੁਤ ਵੱਡਾ ਇੱਕਾ ਵਾ ਖਾੜੇ ਦਾ ਭਰਨਾ ਚੱਕੜ ਨਹੀਂ ਇਹਨਾਂ ਲੱਖਾਂ ਦੇ ਤੋਂ ਨਗੜਾ ਪਊਗਾ ਕਿਸੇ ਤਰ੍ਹਾਂ ਵੀ ਅਸੀਂ ਇਹਨਾਂ ਨੂੰ ਹਾਈਟਰੀ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਲਵ ਨਹੀਂ ਜਾਣ ਦੇਣਾ ਕਦੇ ਕਦੇ ਆਪਾਂ ਨੂੰ ਪਿੰਡ ਵਾਸਤੇ ਵਿਧੀ ਜਿ ਆਪਣਾ ਪਰੰਜਿਤ ਵਾਸਤੇ ਪਿੰਡ ਕਿਹੜਾ ਜੀ ਅਖਾੜਾ ਜੀ ਕੀ ਮਸਲਾ ਅੱਜ ਪਿੰਡ 'ਚ ਜਿਹੜੀ ਪੁਲਿਸ ਨਹੀਂ ਕੱਟੀ ਹੋਈ ਹੈ ਸਰ ਮਸਲਾ ਹੈ ਫੈਕਟਰੀ ਦਾ ਮਸਲਾ ਹੈ ਸਾਡੇ ਫੈਕਟਰੀ ਦਾ ਇੱਕ ਫੈਕਟਰੀ ਲੱਗ ਰਹੀ ਹੈ ਸਾਡੇ ਇਹ ਕੈਂਸਰ ਫੈਕਟਰੀ ਕਾਦੀ ਫੈਕਟਰੀ ਕੈਂਸਰ ਫੈਕਟਰੀ ਅੱਛਾ ਜੀ ਹਾਂ ਜੀ ਇਹ ਲੱਗ ਰਹੀ ਹੈ ਸਾਡੇ ਪਿੰਡ ਦੇ ਵਿੱਚ ਠੀਕ ਹੈ ਜੀ ਉਹ ਅਸੀਂ ਨਹੀਂ ਲਾਉਣ ਦਿੰਦੇ ਇੱਕ ਸਾਲ ਤੋਂ ਅਸੀਂ ਧਰਨੇ ਤੇ ਆਂ ਇੱਕ ਸਾਲ ਤੋਂ ਸਾਡਾ ਸ਼ਾਂਤਮੀ ਧਰਨਾ ਚੱਲ ਰਿਹਾ ਇਹਨਾਂ ਨੇ ਅੱਜ ਸਵੇਰੇ ਤਕਰੀਬਨ ਕਹਿ ਰਹੇ ਆ ਰਾਤ ਦੇ ਤੁਰੇ ਫਿਰਦੇ ਆ ਇਹਨਾਂ ਨੇ ਬਿਨਾਂ ਦੱਸੇ ਸਾਡਾ ਸ਼ਹਿਰ ਸਾਰਾ ਢਾਹ ਤੱਕ ਇਸ ਤਰ੍ਹਾਂ ਲਾ ਰਹੇ ਉਹ ਸਾਡਾ ਸਾਰਾ ਚੱਕ ਦਾ ਸਾਰਾ ਢਾਹਤਾ ਸਾਡੇ ਪਿੰਡ ਨੂੰ ਘੇਰਾ ਪਾਇਆ ਸਾਡੇ ਜਿਹੜੇ ਸਾਰੇ ਮੈਂਬਰ ਸੀਗੇ ਜਾਂ ਕੋਈ ਵੀ ਸਾਡੇ ਪੈਂਸਰ ਤੇ ਜੋ ਸਾਡੇ ਮੋਹ ਤੋਰ ਮੋਰੇ ਸੀਗੇ ਉਹ ਸਾਰੇ ਇਹਨਾਂ ਨੇ ਚੱਕ ਲਏ ਸਾਰੇ ਪਿੰਡ ਨੂੰ ਘੇਰਾ ਪਾ ਲਿਆ ਘਰਾਂ ਦੇ ਵਿੱਚੋਂ ਨਿਕਲਣਾ ਸਾਨੂੰ ਇਹਨਾਂ ਨੇ ਬਹੁਤ ਮੁਸ਼ਕਲ ਕਰਤਾ ਕੁੱਟਮਾਰ ਵੀ ਕੀਤੀ ਹੈ ਜੀ ਹਾਂਜੀ ਕੁੱਟਮਾਰ ਵੀ ਕੀਤੀ ਹੈ ਜੀ ਸਾਡੇ ਇੱਥੇ ਆਉਂਦਿਆਂ ਤੋਂ ਵੀ ਸਾਡੇ ਅਸੀਂ ਆਏ ਆ ਆਉਂਦਿਆਂ ਤੋਂ ਵੀ ਇੱਥੇ ਇਹਨਾਂ ਨੇ ਜਾਨੀ ਬਹੁਤ ਕੁੱਟਮਾਰ ਕੀਤੀ ਲਾਠੀ ਚਾਰਜ ਕੀਤੀ ਹੁਣ ਤੁਹਾਨੂੰ ਕੀ ਲਾ ਦੇਣਾ ਧਰਨਾ ਖਤਮ ਹੋ ਗਿਆ ਜੀ ਨਹੀਂ ਜੀ ਬਿਲਕੁਲ ਨਹੀਂ ਜਿਹੜਾ ਤੁਸੀਂ ਕੱਲੇ ਸ਼ੈੱਡ ਵਗੈਰਾ ਢਾਹਤਾ ਉਹ ਸਿਦਾਰਾ ਖੜਾ ਕਰਵਾ ਦਾਂਗੇ ਅਸੀਂ ਦੁਆਰਾ ਖੜਾ ਕਰਵਾ ਦਾਂਗੇ ਅਸਾਸੀ ਹੋਣ ਲੰਘ ਜਮਾਂਗੇ ਅਸੀਂ ਹੁਣ ਖੜਾ ਕਰਵਾ ਦਵਾਂਗੇ ਮਤਲਬ ਹੁਣ ਥੋੜਾ ਗਾਣਾ ਸਟੈਪ ਕੀ ਹੋਊਗਾ ਇਸ ਤੋਂ ਬਾਅਦ ਸਾਡਾ ਅਸੀਂ ਜਿੱਥੇ ਮੇ ਡਟੇ ਅਸੀਂ ਡਟੇ ਰਾਵਾਂਗੇ ਪਿੱਛੇ ਨਹੀਂ ਹਟਦੇ ਅਸੀਂ ਇਹ ਪੁਲਿਸ ਲਾਠੀ ਚਾਰਜ ਕਰਦੀ ਜੇ ਕੋਈ ਅਸੀਂ ਕਰਾਂਗੇ ਅਸੀਂ ਅੱਜ ਲਾਠੀ ਸਾਲ ਚਾਰਜ ਸਹਿ ਕੇ ਇਹਨਾਂ ਦਾ ਸਾਰੀ ਉਮਰ ਲਈ ਆਪਣੇ ਬੱਚਿਆਂ ਲਈ ਅਸੀਂ ਵਧੀਆ ਹੀ ਕੰਮ ਕਰਾਂਗੇ ਕੱਲ ਨੂੰ ਸਾਡੇ ਬੱਚੇ ਸਾਨੂੰ ਇਹ ਨਾ ਕਹਿਣਗੇ ਵੀ ਤੁਸੀਂ ਸਾਡੇ ਲਈ ਕੀ ਕੀਤਾ ਤੁਸੀਂ ਇਹ ਗੰਦੇ ਵਿੱਚੇ ਪਿੱਛੇ ਹੋ ਗਏ ਤੁਸੀਂ ਤੁਸੀਂ ਅੱਗੇ ਹੋ ਕੇ ਫੈਕਟਰੀ ਨੂੰ ਕਿਉਂ ਨਹੀਂ ਰੋਕਿਆ ਅਸੀਂ ਇਹ ਫੈਕਟਰੀ ਬਿਲਕੁਲ ਵੀ ਲੱਗਣ ਨਹੀਂ ਦਵਾਂਗੇ ਬਿਲਕ ਸਾਡਾ ਸਾਰਾ ਪਿੰਡ ਮਰ ਜਾਵੇ ਅਸੀਂ ਬਿਲਕੁਲ ਅਸੀਂ ਮਾਰ ਜਾਵਾਂਗੇ ਸਾਡੇ ਉੱਤੋਂ ਦੀ ਮਰਿਆਂ ਦੇ ਉੱਤੋਂ ਦੀ ਫੈਕਟਰੀ ਲਾ ਸਕਦੇ ਆ ਪਰ ਸਾਡੇ ਜੀਵਾਂ ਦੇ ਜੀ ਇਸ ਫੈਕਟਰੀ ਰੋਕਣ ਲਈ ਕੋਈ ਸਰਕਾਰੀ ਤਰੀਕੇ ਨਾਲ ਆਪਾਂ ਕੋਈ ਕਦਮ ਚੱਕਿਆ ਪਿੰਡ ਵਾਲਿਆਂ ਨੇ ਜੀ ਬਿਲਕੁਲ ਕੇਸ ਚੱਲਦਾ ਸਾਡਾ 30 ਤਰੀਕ ਆ ਸਾਡੀ 30 ਤਰੀਕ ਤੋਂ ਪਹਿਲਾਂ ਇਹ ਚੋਰੀ ਛਪੇ ਆਏ ਇਹਨਾਂ ਨੇ ਸਾਨੂੰ ਬਿਲਕੁਲ ਵੀ ਕੋਈ ਇਹਨਾਂ ਨੇ ਸਾਨੂੰ ਖਬਰ ਨਹੀਂ ਕੀਤੀ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਨਹੀਂ ਕਰਨ ਦਿੱਤੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਇਹਨਾਂ ਨੇ ਬੇਨਤੀ ਨਹੀਂ ਕਰਨ ਦਿੱਤੀ ਵੀ ਪਿੰਡ ਇਕੱਠਾ ਹੋ ਜਾ ਜਾਂ ਪੁਲਿਸ ਆ ਗਈ ਆ ਵੀ ਜਾ ਤੁਸੀਂ ਇਕੱਠੇ ਹੋ ਕੇ ਉੱਥੇ ਜਾਓ ਪਿਆ ਪਿਆ ਨੂੰ ਦੱਪਿਆ ਗਿਆ ਇਹਨਾਂ ਨੇ ਇਹਨਾਂ ਨੇ ਕੋਈ ਸਾਨੂੰ ਕਰਨਾਂ ਨੇ ਬੋਲਣ ਨਹੀਂ ਦਿੱਤਾ ਇਹਨਾਂ ਨੇ ਉੱਥੇ ਜਿਹੜੀਆਂ ਸਪੀਕਰ ਦੀਆਂ ਰੀਟਾਂ ਸੀ ਉਹ ਵੀ ਖਿੱਚ ਕੇ ਪੁਲਿਸ ਵਾਲਿਆਂ ਨੇ ਕੱਢਤੀਆਂ ਬਾਹਰ ਉਹਨਾਂ ਨੇ ਅਨਾਉਂਸਮੈਂਟ ਬਹੁਤ ਤੱਕ ਕਾਫੀ ਕਰਾਈ ਨਹੀਂ ਇਹ ਕਲਾਮੀ ਇਹ ਸਾਡਾ ਸਾਲ ਤੋਂ ਇੱਕਦੋ ਸਾਡਾ ਚਾਰ ਲਿਆ ਫੈਕਟਰੀ ਦੇ ਸਬੰਧ ਦੇ ਵਿੱਚ ਧਾਰਨਾ ਚੱਲ ਰਿਆ ਸੀ ਬੈਠੇ ਹਾਂ ਤੇ ਅੱਗੇ ਵੀ ਸਾਡਾ ਪੁਲਿਸ ਨਾਲ ਇੱਕ ਦੋ ਵਾਰੀ ਹੋਇਆ ਮਤਲਬ ਆਰਪੀ ਨੇ ਜਿਆਦਾ ਸਾਡੇ ਨਾਲ ਜ਼ਬਰਦਸਤੀ ਕੀਤੀ ਆ ਕਿਉਂਕਿ ਤੜਕੇ ਇਹ ਚਾਰ ਦੇ ਤਕਰੀਬ ਸਾਡੇ ਮਨੋ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਸਾਂ ਆ ਚੁੱਕੀ ਸੀਗੀ ਜੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ ਮਤਲਬ ਥੋੜੇ ਬੰਦੇ ਸਾਡੇ ਸਾਰੇ ਧਾਰਨੇ ਦਾ ਟੈਂਟ ਟੁੰਟ ਪੱਟਦਾ ਇਹਨਾਂ ਨੇ ਜਿਸ ਵੀ ਸਾਰਾ ਸਾਡਾ ਬਹੁਤ ਨੁਕਸਾਨ ਕਰਤਾ ਤੇ ਅਫੀਸਰੋਂ ਉਧਰ ਦੀ ਦੁਕਾਨ ਕਿਸੇ ਪਾਸੇ ਦੀ ਸਾਨੂੰ ਨੰਗਾ ਨਹੀਂ ਦਿੱਤਾ ਜਾਂਦਾ ਸੀ ਜਦੋਂ ਅਖੀਰ ਅਸੀਂ ਮਤਲਬ ਇੱਕ ਫੈਰ ਤੋਂ ਮੰਡੀ ਵਾਲੇ ਪਾਸੇ ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ ਉਧਰ ਦੇ ਬਸਰੀ ਅਸੀਂ ਰੋ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ੱਟਕਾ ਕੀਤਾ ਸਾਡੇ ਡੰਡੇ ਮਾਰੇ ਦਾਠੀ ਚਾਰ ਸਾਡੇ ਨਾਲ ਕੀਤਾ ਸਾਡੇ ਕੱਪੜੇ ਪਾੜੇ ਸਾਡੀਆਂ ਮਾਈਆਂ ਦੇ ਸਾਡੀਆਂ ਬੀਬੀਆਂ ਭੈਣਾਂ ਦੇ ਬਜ਼ੁਰਗਾਂ ਦੇ ਸਾਡੇ ਨੌਜਵਾਨਾਂ ਦੇ ਸਾਡੇ ਆ ਹਾਲਾਤ ਕੀਤੇ ਇਹਨਾਂ ਨੇ ਪ੍ਰਸ਼ਾਸਨ ਨੇ ਜੀ ਹਾਂ ਤੁਸੀਂ ਮਤਲਬ ਲਗਾਤਾਰ ਰੋਡ ਦੇ ਉੱਤੇ ਬੈਕਰੀ ਲੱਗਣ ਨਹੀਂ ਜਰੀਏ ਨਹੀਂ ਇਹ ਬਿਲਕੁਲ ਨਹੀਂ ਲੱਗਣ ਦੇਣੀ ਚਾਹੇ ਸਾਡੇ ਦਾੰਗਾ ਮਾਰ ਕੇ ਸਿਰ ਪਾੜ ਦੇ ਜਾਈਏ ਕੁਝ ਮਰ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ ਪਿੰਡ ਦੀ ਪੰਚਾਇਤ ਨੰਬਰ